1 ਜੁਲਾਈ ਨੂੰ ਇੱਕ ਵਿੱਕੀ ਨਾਂ ਦਾ ਪਰਸਨ, ਜੋ ਕਿ ਮੀਟ ਮਾਰਕੀਟ ਦਾ ਰਹਿਣ ਵਾਲਾ ਹੈਗਾ, ਉਹਦੇ ਕੋਲੋਂ ਦੌਰਾਨੇ ਜੋ ਸਾਡੀ ਗਸ਼ਤ ਸਿਟੀ 2 ਦੀ ਸੀਗੀ, ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ ਤੇ 114 ਨੰਬਰ FIR city 2 ਥਾਣੇ ਦੇ ਵਿੱਚ ਦਰਜ ਕੀਤੀ ਗਈ। ਉਹਦੀ ਪੁੱਛਗਿੱਛ ਦੌਰਾਨ ਉਹਨੇ ਸਾਨੂੰ ਦੱਸਿਆ ਕਿ ਉਹ ਅੱਗੇ ਇੱਕ ਸੁਖਮਨ ਸਿੰਘ ਉਰਫ ਸਨੀ, ਜੋ ਕਿ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਹਾਲ ਖਰੜ ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ। ਉਹ ਇੱਥੇ ਜੋ ਡਰੱਗ ਦੀ ਸਪਲਾਈ ਕਰਨ ਆਂਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ। ਤੋ ਸਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਤੇ ਇਮੀਡੀਏਟਲੀ ਫਿਰ ਸੀਆਈਏ ਦੀ ਟੀਮਸ ਨੂੰ ਰਵਾਨਾ ਕੀਤਾ ਗਿਆ ਸੀਗਾ ਖਰੜ ਵਿਖੇ। ਉੱਥੋਂ ਫਿਰ ਜੋ ਇਹ ਸੁਖਮਨ ਸਿੰਘ ਉਰਫ ਸਨੀ ਹੈਗਾ, ਇਹਨੂੰ ਐਪਰੀਹੈਂਡ ਕੀਤਾ ਗਿਆ ਤੇ ਇਹਦੀ ਗੱਡੀ ਤੋਂ ਸਾਨੂੰ 1.5 ਕਿਲੋ ਆਈਸ, ਜੋ ਕਿ ਕੈਮੀਕਲ ਮੈਥ ਐਮਫੈਟਾਮੀਨ ਡਰੱਗ ਹੁੰਦਾ ਹੈਗਾ, ਉਹਦੇ ਨਾਲ ਨਾਲ 1 ਕਿਲੋ ਓਪੀਅਮ ਬਰਾਮਦ ਹੋਈ। ਤੇ ਹੁਣ ਸਾਡੇ ਕੋਲ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅੱਗੇ ਕਿੱਥੋਂ ਆ ਮੈਥ ਐਮਫੈਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਹਨੂੰ ਕਿਹਨੂੰ ਇਹਨੇ ਵੇਚਣਾ ਸੀਗਾ, ਉਹ ਸਾਰਾ ਦਾ ਸਾਰਾ ਪੁਲਿਸ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆ ਜਾਏਗਾ। ਇਹਦੇ ਨਾਲ ਨਾਲ ਇਹਦੇ ਫੋਨ ਦਾ ਸਾਰਾ ਦਾ ਸਾਰਾ ਡੇਟਾ ਇਹਨੇ ਡਿਲੀਟ ਕੀਤਾ ਹੋਇਆ ਸੀਗਾ ਤੇ ਜੋ ਡੇਟਾ ਨੂੰ ਰਿਕਵਰ ਕਰਾਉਣ ਦੀ ਵੀ ਜੋ ਪ੍ਰੋਸੀਜਰ ਹੈ, ਉਹਨੂੰ ਸ਼ੁਰੂ ਕਰਤਾ ਗਿਆ ਹੈਗਾ। ਤੇ ਜਿਵੇਂ ਡੇਟਾ ਰਿਕਵਰ ਹੁੰਦਾ ਹੈ, ਅੱਗੇ ਹੋਰ ਵੀ ਪੂਰਾ ਕਾ ਪੂਰਾ ਜੋ ਡਰੱਗ ਦੀ ਜੋ ਚੇਨ ਹੈ, ਸਪਲਾਈ ਚੇਨ, ਉਹ ਸਾਨੂੰ ਉਹਦੇ ਬਾਰੇ ਵੀ ਪਤਾ ਲੱਗ ਸਕਦਾ ਹੈ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੋਇਆ?
ਇਹਦੇ ਉੱਪਰ ਕੋਈ ਮੁਕੱਦਮਾ ਹੁਣ ਤੱਕ ਦਰਜ ਨਹੀਂ ਹੈਗਾ। ਪਿੱਛੇ ਜੋ ਇਹਦੀ ਪਿਛੋਕੜ ਉਹ ਅੰਮ੍ਰਿਤਸਰ ਦੀ ਹੈਗੀ ਤੇ ਜੋ ਆਈਸ, ਮੈਥ ਐਮਫੈਟਾਮੀਨ ਜੋ ਡਰੱਗ ਹੈਗਾ, ਮੋਸਟਲੀ ਕ੍ਰਾਸ ਬਾਰਡਰ ਆਂਦਾ ਹੈਗਾ, ਤਾਂ ਉਹ ਵੀ ਅਸੀਂ ਐਂਗਲ ਉਹਨੂੰ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਨੂੰ ਉਸ ਚੀਜ਼ ਬਾਰੇ ਵੀ ਇਹਦੇ ਫੋਨ ਰਾਹੀਂ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਸਕਦਾ ਹੈ।
ਸਨੀ ਦੀ ਪ੍ਰੋਫਾਈਲ ਕੀ ਹੈ ਜੀ, ਸਨੀ ਦੀ ਪ੍ਰੋਫਾਈਲ?
ਸਪਲਾਈ ਚੇਨ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇਹ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅਸੀਂ ਇਹਦੀ ਪੁੱਛਗਿੱਛ ਤੋਂ ਬਾਅਦ ਹੀ ਸਰ ਕਲੀਅਰਲੀ ਦੱਸ ਪਾਏਂਗੇ। ਤੇ ਦੂਜਾ, ਇਹਨੇ ਫੋਨ ਦਾ ਸਾਰਾ ਦਾ ਸਾਰਾ ਡੇਟਾ ਡਿਲੀਟ ਕਰ ਦਿਆ ਸੀਗਾ ਤੇ ਉਹ ਡੇਟਾ ਜਦੋਂ ਰਿਕਵਰ ਹੁੰਦਾ ਹੈ, ਉਸ ਤੋਂ ਮੈਨੂੰ ਲੱਗਦਾ ਹੈ ਕਾਫੀ ਕੁਝ ਪਤਾ ਲੱਗ ਜਾਏਗਾ।
ਮੈਮ, ਪ੍ਰੋਫਾਈਲ ਕੀ ਹੈ, ਉੱਥੇ ਕੀ ਕਰਦਾ ਸੀਗਾ ਸਨੀ, ਜਾਂ ਅੰਮ੍ਰਿਤਸਰ ਛੱਡ ਕੇ ਖਰੜ ਰਹਿਣ ਲੱਗਿਆ ਸੀਗਾ?
ਹਾਲ ਫਿਲਹਾਲ ਤੇ ਖਰੜ ਉਹਦਾ ਹੀ ਰਹਿ ਰਿਹਾ ਸੀਗਾ। I think family ਵੀ ਹੋ ਸਕਦਾ ਨਾਲ ਸੀਗੀ, ਪਰ ਇਹਦੀ ਹੁਣ ਪੁੱਛਗਿੱਛ ਦੌਰਾਨ ਹੀ ਪਤਾ ਲੱਗੇਗਾ ਕਿ ਪਿੱਛੇ ਕੀ ਕਰਦਾ ਸੀਗਾ। ਇਹਦੇ ਕਹਿਣ ਮੁਤਾਬਿਕ ਮਹੀਨੇ 2 ਮਹੀਨੇ ਤੋਂ ਇਹ ਕੰਮ ਕਰਨ ਲੱਗਿਆ ਹੈਗਾ, ਪੁਰਾਣਾ ਕੋਈ ਕ੍ਰਾਈਮ ਰਿਕਾਰਡ ਨਹੀਂ ਹੈ।
ਮੈਮ, ਵਿੱਕੀ ਦਾ ਸਨੀ ਨਾਲ ਕਿੱਦਾਂ ਤਾਲਮੇਲ ਹੋਇਆ?
ਵਿੱਕੀ ਨੇ ਦੱਸਿਆ ਸੀਗਾ ਕਿ ਇੱਥੇ ਸਪਲਾਈ ਕਰਦਾ ਹੈਗਾ ਤੇ ਸਪਲਾਇਰ ਸੀਗਾ, ਇੱਥੇ ਆ ਕੇ ਸਪਲਾਈ ਕਰਦਾ ਸੀਗਾ ਤੇ ਇਹਦੇ ਕੋਲ ਇੱਕ ਕਰੂਜ਼ ਗੱਡੀ ਵੀ ਹੈ ਸ਼ੈਵਰੋਲੇ ਦੀ, ਤੇ ਆ ਕੇ ਇੱਥੇ ਸਪਲਾਈ ਕਰਦਾ ਸੀਗਾ ਤੇ one of the suppliers of the area.
ਜਿਸ ਤਰ੍ਹਾਂ ਮੈਮ ਆਈਸ ਡਰੱਗ ਕਾਫੀ ਪਹਿਲਾਂ ਦੇਖਿਆ ਗਿਆ ਕਿ ਰਾਇਲ ਫੈਮਿਲੀ ਦੇ ਵਿੱਚ ਵੀ ਯੂਜ਼ ਹੁੰਦੇ ਨੇ, ਸਟੂਡੈਂਟ ਯੂਜ਼ ਕਰਦੇ ਨੇ। ਜਿਸ ਤਰ੍ਹਾਂ ਇਹ ਖਰੜ ਰਹਿੰਦਾ ਸੀਗਾ ਜੀ, ਤਾਂ ਉੱਥੋਂ ਲੱਗਦਾ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ।
ਉਹ ਐਂਗਲ ਹੋ ਸਕਦਾ, ਉਹ ਐਂਗਲ ਹੋ ਸਕਦਾ ਕਿਉਂਕਿ ਕਾਲਜ ਜਿੱਥੇ ਵੀ ਬੱਚੇ ਹੈ, ਜਿੱਥੇ ਵੀ ਹੈ ਜੋ ਵੀ ਡਰੱਗ, ਕਾਫੀ ਵਾਰ ਇੱਦਾਂ ਹੁੰਦਾ ਹੈਗਾ। ਖਰੜ ਜਿਵੇਂ ਯੂਨੀਵਰਸਿਟੀ ਹੈਗੀ, ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਹੋ ਸਕਦਾ ਸਪਲਾਈ ਕਰਦਾ ਹੋਏਗਾ। ਇੱਥੇ ਵੀ ਆ ਕੇ ਸਪਲਾਈ ਕਰਦਾ ਸੀਗਾ ਤੇ ਉਹੀ ਸਾਰਾ ਕੁਝ ਇਹਦੇ ਫੋਨ ਰਾਹੀਂ ਸਾਨੂੰ ਪਤਾ ਲੱਗਾ ਕਿਹਨੂੰ ਕਿਹਨੂੰ ਇਹ ਸਪਲਾਈ ਕਰਦਾ ਸੀਗਾ ਤੇ ਕਿਵੇਂ ਲੈ ਕੇ ਆਉਂਦਾ ਸੀਗਾ, ਕਿਵੇਂ ਜੋ 1.5 ਕਿਲੋ ਆਈਸ ਹੈ ਇੱਥੇ ਇਹ ਸਨੀ ਤੱਕ ਪਹੁੰਚੀ ਹੈਗੀ।
ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਾਰਡਰ ਪਾਰ ਵੀ ਲਿੰਕ ਹੋ ਸਕਦੇ ਨੇ, ਕਈ ਸਾਲ ਪਹਿਲਾਂ ਇੱਥੇ ਰਾਜਾ ਕੰਦੋਲਾ ਵੀ ਸਮਰਾਲਾ ਤੋਂ ਫੜਿਆ ਗਿਆ ਸੀ। ਹੋ ਸਕਦਾ ਵੀ ਉਸ ਲੈਵਲ ਦੀ ਕੋਈ ਚੇਂਜ ਹੋ ਸਕਦੀ?
ਜੀ, ਮੈਨੂੰ ਉਸ ਬਾਰੇ ਤਾਂ ਨਹੀਂ ਪਤਾ, ਬਟ ਉਹੀ ਮੈਂ ਕਹਿ ਰਹੀ ਹੂੰ ਕਿ ਇਹਦੇ ਫੋਨ ਰਾਹੀਂ ਕਾਫੀ ਕੁਝ ਪਤਾ ਲੱਗ ਸਕਦਾ ਹੈ, ਕਿਉਂਕਿ ਜਨਰਲੀ ਇੱਥੇ ਨਹੀਂ ਮਿਲਦਾ, ਕ੍ਰਾਸ ਬਾਰਡਰ ਆਂਦਾ ਹੈਗਾ ਤੇ ਵੱਡੀ ਮਾਤਰਾ ਦਾ ਡਰੱਗ ਹੈਗਾ ਤੇ ਇੱਕ ਪੈਕੇਟ ਬਣਿਆ ਸੀਗਾ ਤਾਂ ਇੱਥੇ ਤਾਂ ਨਹੀਂ ਮਿਲ ਸਕਦਾ, ਤੇ ਇਸ ਕਰਕੇ ਮੈਂ ਕਹਿ ਰਹੀ ਹਾਂ ਇੱਕ ਅੰਦੇਸ਼ਾ ਹੈਗਾ। ਬਾਕੀ ਕਨਫਰਮਡ ਐਵੀਡੈਂਸ ਕੇ ਬੇਸ 'ਤੇ ਹੀ ਅਸੀਂ ਕਹਿ ਪਾਏਂਗੇ।
ਇਹ ਆਪ ਵੀ ਡਰੱਗਸ ਕਰਦਾ ਲੱਗਾ ਹੈਗਾ ਇਹ?
ਹਜੇ ਤੱਕ ਇੱਦਾਂ ਦੀ ਤਾਂ ਕੋਈ ਗੱਲਬਾਤ ਨਹੀਂ ਪਤਾ ਲੱਗੀ।
ਮਾਰਕੀਟ ਕਿੰਨੀ ਵੈਲਿਊ ਜੀ, ਕਿੰਨੀ ਕੀਮਤ?
ਕੀਮਤ ਆਈਸ ਦੀ ਕਿੰਨੀ ਕੁ ਹੋ ਸਕਦੀ? ਜ਼ਿਆਦਾ ਹੀ ਹੁੰਦੀ, ਕਾਫੀ ਮਹਿੰਗਾ ਹੁੰਦਾ ਤੇ ਮਤਲਬ ਉਹ ਤਾਂ ਪ੍ਰੀਜ਼ੰਪਸ਼ਨ ਹੀ ਹੋਏਗੀ ਅਗਰ ਮੈਂ ਕੁਝ ਵੀ ਕਹੂੰਗੀ ਤਾਂ।